ਜਿੰਨੇ ਵੀ ਰਾਸ਼ਟਰੀ ਸਿਹਤ ਮਿਸ਼ਨ ਦੇ ਅਧੀਨ ਠੇਕੇ ਦੇ ਆਧਾਰ ਤੇ ਭਰਤੀ ਕੀਤੇ ਗਏ ਨੇ ਕਾਮੇ ਨੇ, ਉਹਨਾਂ ਨੂੰ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈਗੀ।
Punjab ਸਰਕਾਰ ਮਰਦਾਬਾਦ!
ਅੱਗੇ ਜਿਹੜਾ ਹੁਣ ਤਿਉਹਾਰ ਦਾ ਸੀਜ਼ਨ ਆ ਗਿਆ ਹੈ, ਤਾਂ ਤਿਉਹਾਰਾਂ ਦੇ ਸੀਜ਼ਨ 'ਚ ਸਾਡੇ ਬੱਚੇ ਆ ਜਿਹੜੇ ਉਹ ਸਾਡੇ ਮੂੰਹ ਵੱਲ ਵੇਖਣਗੇ। ਅਸੀਂ ਆਪਣੇ ਘਰ ਦੀ ਗਰੋਸਰੀ ਤੱਕ ਲੈਣ ਲਈ ਹੈ ਜਿਹੜੇ ਉਹ ਮੁਹਤਾਜ ਹੋ ਚੁੱਕੇ ਆ। ਇੰਨਾ ਕੁ ਸਾਨੂੰ ਸਰਕਾਰ ਨੇ ਜਿਹੜਾ ਹੈ ਉਹ ਮਜਬੂਰ ਕਰ।
ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ।
ਹੁਣ ਜਦੋਂ ਤਨਖਾਹ 3-3 ਮਹੀਨੇ ਸਰਕਾਰ ਨਹੀਂ ਦਊਗੀ ਤਾਂ ਉਹ ਕਰਮਚਾਰੀ ਕੀ ਕਰਨਗੇ? ਮਜਬੂਰ ਹੋ ਕੇ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਹੀ ਕਰਨਾ ਪਊਗਾ। ਅੱਜ ਦਾ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ, ਇਹ ਪੂਰੇ ਪੰਜਾਬ ਵਿੱਚ ਹੀ ਐਨਐਚ EMPLOYEES union ਵੱਲੋਂ ਕੀਤਾ ਜਾ ਰਿਹਾ ਹੈ। ਜਿੰਨੇ ਵੀ ਰਾਸ਼ਟਰੀ ਸਿਹਤ ਮਿਸ਼ਨ ਦੇ ਅਧੀਨ ਠੇਕੇ ਦੇ ਆਧਾਰ ਤੇ ਭਰਤੀ ਕੀਤੇ ਗਏ ਨੇ ਕਾਮੇ ਨੇ, ਉਹਨਾਂ ਨੂੰ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈਗੀ। ਸੋ ਉਹਦੇ ਰੋਸ ਵਜੋਂ ਹੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਕੀਤਾ ਜਾ ਰਿਹਾ ਹੈ। ਸੋ ਸਾਡੇ ਇੱਥੇ FATEHGARH SAHIB ਵਿੱਚ ਵੀ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਮੇਨ ਕਾਰਨ ਇਹੀ ਹੈ ਕਿ ਤੁਸੀਂ ਖੁਦ ਜਾਣ ਸਕਦੇ ਹੋ ਕਿ ਅੱਜ ਦੇ ਮਹਿੰਗਾਈ ਭਰੇ ਯੁੱਗ ਦੇ ਵਿੱਚ ਘਰਾਂ ਦੇ ਖਰਚੇ ਕਿੰਨੇ ਔਖੇ ਚੱਲਦੇ ਹਨ। ਇੱਕ ਤਾਂ ਇਹ ਮੁਲਾਜ਼ਮ ਜਿਹੜੇ ਹੈਗੇ ਨੇ ਪਹਿਲਾਂ ਹੀ ਠੇਕੇ ਦੇ ਭਰਤੀ ਕੀਤੇ ਹੋਏ ਨੇ, ਨੰਬਰ 2 ਤੇ ਇਹਨਾਂ ਦੇ ਤਨਖਾਹਾਂ ਰੈਗੂਲਰ ਮੁਲਾਜ਼ਮ ਨਾਲੋਂ ਤਕਰੀਬਨ ਚੌਥਾ ਹਿੱਸਾ ਘੱਟ ਹਨ, ਤੇ ਨੰਬਰ 4 ਤੇ ਹਰੇਕ EMPLOYEES, ਚਾਹੇ ਉਹ ਰੈਗੂਲਰ ਹੈ ਚਾਹੇ ਉਹ ਠੇਕੇ ਦੇ ਭਰਤੀ ਕੀਤਾ ਹੋਇਆ, ਹਰੇਕ ਦੇ ਘਰ ਦੇ ਖਰਚੇ ਨੇ, ਹਰੇਕ ਦੀ ਅੱਜ ਕੱਲ੍ਹ ਜਿਹੜੀ ਹੈ EMI set ਹੋਈ ਪਈ ਹੈ। ਹੁਣ ਜਦੋਂ ਤਨਖਾਹ 3-3 ਮਹੀਨੇ ਸਰਕਾਰ ਨਹੀਂ ਦਊਗੀ ਤਾਂ ਉਹ ਕਰਮਚਾਰੀ ਕੀ ਕਰਨਗੇ? ਮਜਬੂਰ ਹੋ ਕੇ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਹੀ ਕਰਨਾ ਪਊਗਾ। ਸੋ ਉਸੇ ਦਾ ਹੀ ਇਹ ਸਿੱਟਾ ਹੈ ਕਿ ਜਦੋਂ ਸਾਡੀਆਂ ਤਨਖਾਹਾਂ ਨਹੀਂ ਮਿਲੀਆਂ, ਜਦੋਂ ਸਾਡੇ ਇਨਸੈਂਟਿਵ ਨਹੀਂ ਦਿੱਤੇ ਗਏ, ਤਾਂ 3-3 ਮਹੀਨਿਆਂ ਤੋਂ ਅਸੀਂ ਐਵੇਂ ਹੀ ਕੰਮ ਕਰੀ ਜਾ ਰਹੇ ਹਾਂ, ਤਾਂ ਮਜਬੂਰ ਹੋ ਕੇ ਸਾਨੂੰ ਅੱਜ ਇਹ ਧਰਨਾ ਪ੍ਰਦਰਸ਼ਨ ਕਰਨਾ ਪਿਆ।
ਇੱਕ ਦਿਨ ਦਾ ਪ੍ਰੋਟੈਸਟ ਹੈ ਜਾਂ ਫਿਰ ਅੱਗੇ ਵੀ ਚੱਲੇਗਾ?
ਨਹੀਂ ਜੀ, ਇਹ ਜਦੋਂ ਤੱਕ ਸਰਕਾਰ ਸਾਡੀਆਂ ਤਨਖਾਹਾਂ ਜਾਰੀ ਨਹੀਂ ਕਰਦੀ, ਇਹ ਉਦੋਂ ਤੱਕ ਚੱਲਦਾ ਰਹੇਗਾ। ਇਹਦੇ ਵਿੱਚ ਕੋਈ ਨਿਰਵਿਘਨ ਨਹੀਂ ਆਏਗਾ, ਕੋਈ ਵਿਘਨ ਨਹੀਂ ਆਊਗਾ, ਇਹ ਐਵੇਂ ਹੀ ਜਾਰੀ ਰਹੂਗਾ।
ਦੇਖੋ ਜੀ, ਸਭ ਦੇ ਜਿਹੜੇ ਖਰਚੇ ਉਹ ਕਰਨੇ ਬਹੁਤ ਔਖੇ ਹੋ ਰਹੇ ਨੇ। ਉਹਨਾਂ ਲਈ ਕੀ ਕਰਨਾ ਪੈ ਰਿਹਾ ਹੈ ਕਿ ਆਪਣੇ ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ ਜਾਂ ਕਿਸੇ ਤੋਂ ਉਧਾਰ ਹੈ ਜਿਹੜਾ ਉਹ ਮੰਗਣ ਦੀ ਨੌਬਤ ਆ ਗਈ ਹੈ। ਉਹ ਸਾਨੂੰ ਉਧਾਰ ਹੈ ਜਿਹੜਾ ਉਹ ਲੈਣਾ ਪੈ ਰਿਹਾ ਆ। ਕੋਈ ਆਪਣੇ ਆਸੀ ਪੜੋਸੀ ਤੋਂ ਜਾਂ ਕੋਈ ਆਪਣੇ ਰਿਸ਼ਤੇਦਾਰ ਤੋਂ, ਦੋਸਤ ਮਿੱਤਰ ਤੋਂ ਜਿਹੜਾ ਉਧਾਰ ਹੈ ਉਹ ਲੈ ਰਿਹਾ ਆ। ਲੇਕਿਨ ਹੁਣ ਉਧਾਰ ਵੀ ਹੈ ਜਿਹੜਾ ਉਹ ਕਿੰਨੀ ਦੇਰ ਤੱਕ ਜਿਹੜਾ ਚੱਲਦਾ ਰਹੇਗਾ? ਸੋ 3 ਮਹੀਨੇ ਹੋ ਗਏ ਨੇ, ਸਾਡੇ ਬੱਚਿਆਂ ਦੀ ਸਕੂਲ ਦੀ ਫੀਸ ਹੈ ਜਿਹੜੀ ਉਹ ਪੈਂਡਿੰਗ ਹੈ। ਜਿਹੜੇ ਸਾਡੇ ਲੋਨ ਅਸੀਂ ਲੈ ਕੇ ਆਪਣੇ ਘਰ ਦੇ ਜਿਹੜੇ ਖਰਚੇ ਜਿਹੜੇ ਚਲਾਣੇ ਨੇ, ਉਹ ਲੋਨ ਦੀਆਂ ਜਿਹੜੀ ਕਿਸ਼ਤਾਂ ਭਰਨੀਆਂ ਨੇ ਉਹ ਪੈਂਡਿੰਗ ਪਈਆਂ ਨੇ, ਉਹਨਾਂ ਦੇ ਉੱਤੇ ਜਿਹੜੀ ਪੈਨਲਟੀ ਉਹ ਲੱਗਣੀ ਸ਼ੁਰੂ ਹੋ ਜਾਣੀ ਹੈ। ਅੱਗੇ ਜਿਹੜਾ ਹੁਣ ਤਿਉਹਾਰ ਦਾ ਸੀਜ਼ਨ ਆ ਗਿਆ ਹੈ, ਤਾਂ ਤਿਉਹਾਰਾਂ ਦੇ ਸੀਜ਼ਨ 'ਚ ਸਾਡੇ ਬੱਚੇ ਆ ਜਿਹੜੇ ਉਹ ਸਾਡੇ ਮੂੰਹ ਵੱਲ ਵੇਖਣਗੇ। ਅਸੀਂ ਆਪਣੇ ਘਰ ਦੀ ਗਰੋਸਰੀ ਤੱਕ ਲੈਣ ਲਈ ਹੈ ਜਿਹੜੇ ਉਹ ਮੁਹਤਾਜ ਹੋ ਚੁੱਕੇ ਹਾਂ। ਇੰਨਾ ਕੁ ਸਾਨੂੰ ਸਰਕਾਰ ਨੇ ਜਿਹੜਾ ਹੈ ਉਹ ਮਜਬੂਰ ਕਰ।
ਜਿੰਨੇ ਵੀ ਰਾਸ਼ਟਰੀ ਸਿਹਤ ਮਿਸ਼ਨ ਦੇ ਅਧੀਨ ਠੇਕੇ ਦੇ ਆਧਾਰ ਤੇ ਭਰਤੀ ਕੀਤੇ ਗਏ ਨੇ ਕਾਮੇ ਨੇ, ਉਹਨਾਂ ਨੂੰ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈਗੀ।
Punjab ਸਰਕਾਰ ਮਰਦਾਬਾਦ!
ਅੱਗੇ ਜਿਹੜਾ ਹੁਣ ਤਿਉਹਾਰ ਦਾ ਸੀਜ਼ਨ ਆ ਗਿਆ ਹੈ, ਤਾਂ ਤਿਉਹਾਰਾਂ ਦੇ ਸੀਜ਼ਨ 'ਚ ਸਾਡੇ ਬੱਚੇ ਆ ਜਿਹੜੇ ਉਹ ਸਾਡੇ ਮੂੰਹ ਵੱਲ ਵੇਖਣਗੇ। ਅਸੀਂ ਆਪਣੇ ਘਰ ਦੀ ਗਰੋਸਰੀ ਤੱਕ ਲੈਣ ਲਈ ਹੈ ਜਿਹੜੇ ਉਹ ਮੁਹਤਾਜ ਹੋ ਚੁੱਕੇ ਆ। ਇੰਨਾ ਕੁ ਸਾਨੂੰ ਸਰਕਾਰ ਨੇ ਜਿਹੜਾ ਹੈ ਉਹ ਮਜਬੂਰ ਕਰ।
ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ।
ਹੁਣ ਜਦੋਂ ਤਨਖਾਹ 3-3 ਮਹੀਨੇ ਸਰਕਾਰ ਨਹੀਂ ਦਊਗੀ ਤਾਂ ਉਹ ਕਰਮਚਾਰੀ ਕੀ ਕਰਨਗੇ? ਮਜਬੂਰ ਹੋ ਕੇ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਹੀ ਕਰਨਾ ਪਊਗਾ। ਅੱਜ ਦਾ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ, ਇਹ ਪੂਰੇ ਪੰਜਾਬ ਵਿੱਚ ਹੀ ਐਨਐਚ EMPLOYEE union ਵੱਲੋਂ ਕੀਤਾ ਜਾ ਰਿਹਾ ਹੈ। ਜਿੰਨੇ ਵੀ ਰਾਸ਼ਟਰੀ ਸਿਹਤ ਮਿਸ਼ਨ ਦੇ ਅਧੀਨ ਠੇਕੇ ਦੇ ਆਧਾਰ ਤੇ ਭਰਤੀ ਕੀਤੇ ਗਏ ਨੇ ਕਾਮੇ ਨੇ, ਉਹਨਾਂ ਨੂੰ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈਗੀ। ਸੋ ਉਹਦੇ ਰੋਸ ਵਜੋਂ ਹੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਕੀਤਾ ਜਾ ਰਿਹਾ ਹੈ। ਸੋ ਸਾਡੇ ਇੱਥੇ FATEHGARH SAHIB ਵਿੱਚ ਵੀ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਮੇਨ ਕਾਰਨ ਇਹੀ ਹੈ ਕਿ ਤੁਸੀਂ ਖੁਦ ਜਾਣ ਸਕਦੇ ਹੋ ਕਿ ਅੱਜ ਦੇ ਮਹਿੰਗਾਈ ਭਰੇ ਯੁੱਗ ਦੇ ਵਿੱਚ ਘਰਾਂ ਦੇ ਖਰਚੇ ਕਿੰਨੇ ਔਖੇ ਚੱਲਦੇ ਹਨ। ਇੱਕ ਤਾਂ ਇਹ ਮੁਲਾਜ਼ਮ ਜਿਹੜੇ ਹੈਗੇ ਨੇ ਪਹਿਲਾਂ ਹੀ ਠੇਕੇ ਦੇ ਭਰਤੀ ਕੀਤੇ ਹੋਏ ਨੇ, ਨੰਬਰ 2 ਤੇ ਇਹਨਾਂ ਦੇ ਤਨਖਾਹਾਂ ਰੈਗੂਲਰ ਮੁਲਾਜ਼ਮ ਨਾਲੋਂ ਤਕਰੀਬਨ ਚੌਥਾ ਹਿੱਸਾ ਘੱਟ ਹਨ, ਤੇ ਨੰਬਰ 4 ਤੇ ਹਰੇਕ EMPLOYEES, ਚਾਹੇ ਉਹ ਰੈਗੂਲਰ ਹੈ ਚਾਹੇ ਉਹ ਠੇਕੇ ਦੇ ਭਰਤੀ ਕੀਤਾ ਹੋਇਆ, ਹਰੇਕ ਦੇ ਘਰ ਦੇ ਖਰਚੇ ਨੇ, ਹਰੇਕ ਦੀ ਅੱਜ ਕੱਲ੍ਹ ਜਿਹੜੀ ਹੈ EMI set ਹੋਈ ਪਈ ਹੈ। ਹੁਣ ਜਦੋਂ ਤਨਖਾਹ 3-3 ਮਹੀਨੇ ਸਰਕਾਰ ਨਹੀਂ ਦਊਗੀ ਤਾਂ ਉਹ ਕਰਮਚਾਰੀ ਕੀ ਕਰਨਗੇ? ਮਜਬੂਰ ਹੋ ਕੇ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਹੀ ਕਰਨਾ ਪਊਗਾ। ਸੋ ਉਸੇ ਦਾ ਹੀ ਇਹ ਸਿੱਟਾ ਹੈ ਕਿ ਜਦੋਂ ਸਾਡੀਆਂ ਤਨਖਾਹਾਂ ਨਹੀਂ ਮਿਲੀਆਂ, ਜਦੋਂ ਸਾਡੇ ਇਨਸੈਂਟਿਵ ਨਹੀਂ ਦਿੱਤੇ ਗਏ, 3-3 ਮਹੀਨਿਆਂ ਤੋਂ ਅਸੀਂ ਐਵੇਂ ਹੀ ਕੰਮ ਕਰੀ ਜਾ ਰਹੇ ਹਾਂ, ਤਾਂ ਮਜਬੂਰ ਹੋ ਕੇ ਸਾਨੂੰ ਅੱਜ ਇਹ ਧਰਨਾ ਪ੍ਰਦਰਸ਼ਨ ਕਰਨਾ ਪਿਆ।
ਇੱਕ ਦਿਨ ਦਾ ਪ੍ਰੋਟੈਸਟ ਹੈ ਜਾਂ ਫਿਰ ਅੱਗੇ ਵੀ ਚੱਲੇਗਾ?
ਨਹੀਂ ਜੀ, ਇਹ ਜਦੋਂ ਤੱਕ ਸਰਕਾਰ ਸਾਡੀਆਂ ਤਨਖਾਹਾਂ ਜਾਰੀ ਨਹੀਂ ਕਰਦੀ, ਇਹ ਉਦੋਂ ਤੱਕ ਚੱਲਦਾ ਰਹੇਗਾ। ਇਹਦੇ ਵਿੱਚ ਕੋਈ ਨਿਰਵਿਘਨ ਨਹੀਂ ਆਏਗਾ, ਕੋਈ ਵਿਘਨ ਨਹੀਂ ਆਊਗਾ, ਇਹ ਐਵੇਂ ਹੀ ਜਾਰੀ ਰਹੂਗਾ।
ਦੇਖੋ ਜੀ, ਸਭ ਦੇ ਜਿਹੜੇ ਖਰਚੇ ਉਹ ਕਰਨੇ ਬਹੁਤ ਔਖੇ ਹੋ ਰਹੇ ਨੇ। ਉਹਨਾਂ ਲਈ ਕੀ ਕਰਨਾ ਪੈ ਰਿਹਾ ਹੈ ਕਿ ਆਪਣੇ ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ ਜਾਂ ਕਿਸੇ ਤੋਂ ਉਧਾਰ ਹੈ ਜਿਹੜਾ ਉਹ ਮੰਗਣ ਦੀ ਨੌਬਤ ਆ ਗਈ ਹੈ। ਉਹ ਸਾਨੂੰ ਉਧਾਰ ਹੈ ਜਿਹੜਾ ਉਹ ਲੈਣਾ ਪੈ ਰਿਹਾ ਆ। ਕੋਈ ਆਪਣੇ ਆਸੀ ਪੜੋਸੀ ਤੋਂ ਜਾਂ ਕੋਈ ਆਪਣੇ ਰਿਸ਼ਤੇਦਾਰ ਤੋਂ, ਦੋਸਤ ਮਿੱਤਰ ਤੋਂ ਜਿਹੜਾ ਉਧਾਰ ਹੈ ਉਹ ਲੈ ਰਿਹਾ ਆ। ਲੇਕਿਨ ਹੁਣ ਉਧਾਰ ਵੀ ਹੈ ਜਿਹੜਾ ਉਹ ਕਿੰਨੀ ਦੇਰ ਤੱਕ ਜਿਹੜਾ ਚੱਲਦਾ ਰਹੇਗਾ? ਸੋ 3 ਮਹੀਨੇ ਹੋ ਗਏ ਨੇ, ਸਾਡੇ ਬੱਚਿਆਂ ਦੀ ਸਕੂਲ ਦੀ ਫੀਸ ਹੈ ਜਿਹੜੀ ਉਹ ਪੈਂਡਿੰਗ ਹੈ। ਜਿਹੜੇ ਸਾਡੇ ਲੋਨ ਅਸੀਂ ਲੈ ਕੇ ਆਪਣੇ ਘਰ ਦੇ ਜਿਹੜੇ ਖਰਚੇ ਜਿਹੜੇ ਚਲਾਣੇ ਨੇ, ਉਹ ਲੋਨ ਦੀਆਂ ਜਿਹੜੀਆਂ ਕਿਸ਼ਤਾਂ ਭਰਨੀਆਂ ਨੇ ਉਹ ਪੈਂਡਿੰਗ ਪਈਆਂ ਨੇ, ਉਹਨਾਂ ਦੇ ਉੱਤੇ ਜਿਹੜੀ ਪੈਨਲਟੀ ਉਹ ਲੱਗਣੀ ਸ਼ੁਰੂ ਹੋ ਜਾਣੀ ਹੈ। ਅੱਗੇ ਜਿਹੜਾ ਹੁਣ ਤਿਉਹਾਰ ਦਾ ਸੀਜ਼ਨ ਆ ਗਿਆ ਹੈ, ਤਾਂ ਤਿਉਹਾਰਾਂ ਦੇ ਸੀਜ਼ਨ 'ਚ ਸਾਡੇ ਬੱਚੇ ਆ ਜਿਹੜੇ ਉਹ ਸਾਡੇ ਮੂੰਹ ਵੱਲ ਵੇਖਣਗੇ। ਅਸੀਂ ਆਪਣੇ ਘਰ ਦੀ ਗਰੋਸਰੀ ਤੱਕ ਲੈਣ ਲਈ ਹੈ ਜਿਹੜੇ ਉਹ ਮੁਹਤਾਜ ਹੋ ਚੁੱਕੇ ਆ। ਇੰਨਾ ਕੁ ਸਾਨੂੰ ਸਰਕਾਰ ਨੇ ਜਿਹੜਾ ਹੈ ਉਹ ਮਜਬੂਰ ਕਰ।